ਜੀ ਅਸੀਂ ਲੱਗੇ ਹੁਣ ਚਾਹ ਪੀਣ। ਜੋਤ ਵੀ ਚਾਹ ਪਾ ਲਈ ਆਈ ਹਾਂ, ਮੈਂ ਆਪਣੀ ਵੀ ਚਾਹ ਲਈ ਆਈ ਹਾਂ। ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਸਾਰੇ ਠੀਕ ਹੋ? ਤੇ ਮੈਂ ਤੇ ਮੇਰਾ ਪੁੱਤ ਉੱਠ ਚੁੱਕੇ ਆ, ਮੇਰਾ ਜੋਤਾ ਵੀ ਉੱਠ ਗਿਆ, ਹੁਣੇ ਉੱਠਿਆ। ਹੁਣ ਲੱਗਿਆ ਸੀ ਚਾਹ ਪੀਣ। ਚਾਹ ਪੀ ਕੇ ਘਰ ਦੇ ਕੰਮ ਕਰਦੇ, ਉਸ ਤੋਂ ਬਾਅਦ ਬਣਾਉਂਦੇ ਆ ਰੋਟੀ ਰਾਟੀ। ਭੁੱਖ ਬਹੁਤ ਲੱਗੀ ਆ ਕਿਉਂਕਿ ਰਾਤ ਬਿਮਾਰ ਦਾ ਕਰਕੇ ਰੋਟੀ ਬਣਾਈ ਨਹੀਂ ਮੈਂ, ਆਈਆਂ ਸੋ ਗਈ ਆ, ਹਿੰਮਤ ਨਹੀਂ ਸੀ ਬਣਾਉਣ ਦੀ। ਹੁਣ ਚਾਹ ਪੀ ਕੇ ਰੋਟੀ ਬਣਾਉਂਦੇ ਆ ਸਭ ਤੋਂ ਪਹਿਲਾਂ ਤਾਂ, ਬਹੁਤ ਭੁੱਖ ਲੱਗੀ ਹੋਈ ਆ। ਰਾਤ ਹਿੰਮਤ ਨਹੀਂ ਸੀ ਰੋਟੀ ਬਣਾਉਣ ਦੀ, ਮੈਂ ਭੋਗ ਤੋਂ ਆ ਕੇ ਆਈ ਭੁੱਖੀ ਹੋ ਸੋ ਗਈ ਆ। ਹਾਂਜੀ, ਮੈਂ ਲੱਗਿਆ ਹੁਣ ਦਵਾਈ ਲੈਣ। ਤੇ ਮੇਰਾ ਗਰੀਬ ਜਿਹਾ ਪੁੱਤ, ਹਜੇ ਤੱਕ ਮੇਰਾ ਪੁੱਤ ਨਾ ਨਵਾਇਆ ਗਿਆ, ਨਾ ਪੁੱਤ ਦਾ ਸਿਰ ਵਾਹਿਆ ਗਿਆ ਬੁਖਾਰ ਦਾ ਕਰਕੇ। ਮੈਂ ਪਈ ਸੀ ਬਸ, ਹੁਣੇ ਉੱਠੀ ਆ, ਹਜੇ ਰੋਟੀ ਖਾ ਕੇ ਪੈ ਗਈ ਆ ਮੈਂ। ਹੁਣ ਦਵਾਈ ਲੈਣ ਲੱਗਦੀ ਹਾਂ, ਦਵਾਈ ਲੈ ਕੇ ਫਿਰ ਰੈਸਟ ਕਰੂੰਗੀ, ਫਿਰ ਲੇਟੂੰਗੀ। ਕੰਮ ਕਰਨ ਦੀ ਹਿੰਮਤ ਨਹੀਂ ਗੀ, ਬਹੁਤ ਜ਼ਿਆਦਾ ਬੁਰੀ ਹਾਲਤ ਆ ਬੁਖਾਰ ਦੇ ਨਾਲ। ਮੇਰਾ ਪੁੱਤ ਕੀ ਕਰ ਰਿਹਾ? ਆਏ ਆ ਪੈਪ ਦਿੱਤੇ ਆ, ਰਬੜ ਬੈਂਡ ਚੜਾ ਕੇ ਮੈਕ ਬਣਾ ਕੇ ਮੇਰਾ ਪੁੱਤ ਗਾਣੇ ਗਾ ਰਿਹਾ। ਜੋਤਾ ਲੈ ਫੜ, ਆ ਸਾਰੀਆਂ ਦਵਾਈਆਂ ਨੇ ਅਲਮਾਰੀ 'ਚ ਰੱਖ ਦੇ, ਮੈਂ ਕੱਢ ਲਈਆਂ ਜਿੰਨੀਆਂ ਖਾਣੀਆਂ ਸੀਗੀਆਂ। ਆ ਟੋਕਰੀ ਅਲਮਾਰੀ 'ਚ ਰੱਖ ਕੇ ਆ ਜਾ ਮੇਰਾ ਪੁੱਤ। ਆ ਮੈਂ ਕੱਢ ਲਈਆਂ, ਮੈਂ ਖਾਣ ਲੱਗੀ ਬਸ। ਮੈਂ ਅਲਮਾਰੀ 'ਚ ਰੱਖ ਦੇ ਪੁੱਤੂ।